ਜਦੋਂ ਵੀ ਤੁਸੀਂ ਟਰੈਵਲ ਕਰਨਾ, ਤੁਸੀਂ ਪੰਦਰਾਂ ਵੀਹ ਮਿੰਟ ਪਹਿਲਾਂ ਖਾਣਾ ਵਗੈਰਾ ਖਾ ਕੇ ਦਸ ਮਿੰਟ ਆਪਣੇ ਘਰੇ ਤੁਰ ਕੇ ਤੁਹਾਡੇ ਪੇਟ ਨੂੰ ਥੋੜ੍ਹਾ ਜਿਹਾ ਇੱਕ ਰਿਲੈਕਸ ਹੋ ਜਾਣਾ ਚਾਹੀਦਾ।
ਠੀਕ ਹੈ। ਹੂੰ ਹੂੰ
ਫਿਰ ਆਪਣੀ ਗੱਡੀਆਂ 'ਚ ਬੈਠੋ। ਤੁਸੀਂ ਕਾਰ ਚਲਾਉਣੀ ਹੈ, ਤੁਸੀਂ ਬੈਠ ਕੇ ਵੀ ਜਾਣਾ, ਉਹ ਜਿਹੜੇ ਟੇਢੇ ਮੇਢੇ ਵੱਧ ਘੱਟ ਸਵਾਰੀਆਂ ਲੱਦ ਕੇ ਨਾ ਤੁਰੇ ਚਲੇ ਜਾਂਦੇ, ਉਹਦੇ ਨਾਲ ਤੁਹਾਡਾ ਹਾਜ਼ਮਾ ਖਰਾਬ ਹੁੰਦਾ।
ਓਕੇ।
ਜਦ ਤੁਹਾਡਾ ਹਾਜ਼ਮਾ ਖਰਾਬ ਹੁੰਦਾ, ਫਿਰ ਤੁਹਾਡੀ ਗੈਸ ਵੀ ਬਣਦੀ, ਤੁਹਾਡੀ ਐਸਿਡ ਵੀ ਬਣਦੀ। ਮੈਂ ਲਗਭਗ ਆਪਣੀ ਗੱਲਾਂ ਦੇ ਵਿੱਚ ਕਹਿੰਦਾ ਰਹਿੰਦਾ ਹੁੰਦਾ ਵੀ ਜਿਹੜਾ ਐਸੀਡਿਟੀ ਹੈ ਜਾਂ ਪੇਟ ਦੀ ਗੈਸ ਹੈ, ਇਹ ਹਾਰਟ ਅਟੈਕ ਦੀ ਪਹਿਲੀ ਪੌੜੀ ਹੈ। ਕੁਝ ਵੀ ਹੋ ਜਾਵੇ ਜੀ, ਹਾਰਟ ਦੀ ਪੰਜ ਚਾਰ ਤਕਲੀਫਾਂ ਨੇ, ਐਡਾ ਕੁਝ ਨਹੀਂ ਵੀ ਇਹਦੇ ਅੰਦਰ ਦੀਆਂ ਜਿਹੜੀਆਂ ਹੋਰ ਬਿਮਾਰੀਆਂ ਜਿਹੜੀਆਂ ਡਾਇਗਨੋਜ਼ ਨਹੀਂ ਹੁੰਦੀਆਂ। ਆਹ ਹਿਰਦੇ ਸੇਤੂ ਹੈ, ਇਹ ਤਾਂ ਮਹਾਰਾਜ ਦੀ ਕਿਰਪਾ ਹੈ, ਬੰਦਿਆਂ ਨੂੰ, ਜਨਾਨੀਆਂ ਨੂੰ, ਬ- ਮਤਲਬ ਚੌਦਾਂ ਪੰਦਰਾਂ ਸਾਲ ਤੋਂ ਉੱਪਰ ਤਾਂ ਸੌ ਸਾਲ ਤੱਕ ਦਾ ਜਿੰਨਾ ਮਰਜ਼ੀ ਖਾ ਲਵੇ।
ਠੀਕ ਹੈ।
ਇਹ ਮਿਲਦੀ ਮੇਰੇ ਕੋਲੇ ਹੀ ਹੈ।
ਠੀਕ ਹੈ।
ਇਹ ਹਰਬਲ ਰਸਾਇਣ ਨੇ।
ਓਕੇ।
ਜਿਵੇਂ ਸੋਨਾ ਚਾਂਦੀ ਨੂੰ ਤਾਂ ਅਸੀਂ ਰਸਾਇਣ ਕਹਿੰਦੇ ਹਾਂ, ਜੜੀ ਬੂਟੀਆਂ 'ਚ ਵੀ ਰਸਾਇਣ ਹੁੰਦੀਆਂ ਨੇ, ਉਮਰ ਵਧਾਉਂਦੀਆਂ ਨੇ। ਲੋਕੀ ਗੋਡੇ ਬਦਲਵਾ, ਇਹ ਕਰ, ਉਹ ਕਰ, ਪਤਾ ਨਹੀਂ ਕਿਆ ਕਿਆ ਕਰਦੇ। ਇਹਦੇ ਵਿੱਚ ਇੱਕ ਇਨਗਰੀਡੀਐਂਟ ਹੈ ਚੋਪ ਚੀਨੀ, ਜਿਹਨੂੰ ਗੋਡਿਆਂ ਦਾ ਦਰਦ ਹੈ, ਪੰਜ ਚਾਰ ਮਹੀਨੇ ਖਾਣੀ ਪਊਗੀ। ਜਿਹੜੇ ਬੱਚੇ P P S C, Punjab Public Service Commission ਦੇ ਪੇਪਰ ਦੇਣਾ ਚਾਹੁੰਦੇ ਹੋਣ, ਅਫਸਰ ਬਣਨਾ ਚਾਹੁੰਦੇ ਹੋਣ, ਕਿਸੇ ਗਰੀਬ ਕੋਲ ਨਹੀਂ ਗੁੰਜਾਇਸ਼ ਹੈ, ਉਹਦੀ ਮੈਂ ਫੀਸ ਵੀ ਭਰੂੰਗਾ। ਸਭ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਪ੍ਰਣਾਮ। ਦੁਨੀਆ ਭਰ ਚ ਵਸਦੇ ਪੰਜਾਬੀ, ਸਪੈਸ਼ਲੀ ਪੰਜਾਬੀ ਜਿੱਥੇ ਵੀ ਹੈਗੇ, ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ। ਦਿਲ ਖਤਰੇ ਦੇ ਵਿੱਚ ਕਿਉਂ ਹੁੰਦਾ ਹੈ? ਸਮਾਜ ਨੇ ਫਿਰ ਗੱਲਾਂ ਦੇ ਮਤਲਬ ਆਪਣੇ ਆਪਣੇ ਕੱਢਣ ਲੱਗ ਜਾਂਦੇ ਜੀ ਦੁਨੀਆ, ਕਿਉਂਕਿ ਹਰ ਕੋਈ ਫਿਲਾਸਫਰ ਬਣਿਆ ਵਾ। ਜੇ ਅੱਜ ਕਿਸੇ ਨਾਲ ਹਮਦਰਦੀ ਵੀ ਰੱਖੀਏ ਤਾਂ ਵੀ ਲੋਕਾਂ ਨੂੰ ਐਂ ਲੱਗਦਾ ਵੀ ਸ਼ਾਇਦ ਪਤਾ ਨਹੀਂ ਆਪਣੀ ਮਾਰਕੀਟਿੰਗ ਕਰਦਾ।
ਜੀ।
ਜਦੋਂ ਵੀ ਤੁਸੀਂ ਟਰੈਵਲ ਕਰਨਾ, ਤੁਸੀਂ ਪੰਦਰਾਂ ਵੀਹ ਮਿੰਟ ਪਹਿਲਾਂ ਖਾਣਾ ਵਗੈਰਾ ਖਾ ਕੇ ਦਸ ਮਿੰਟ ਆਪਣੇ ਘਰੇ ਤੁਰ ਕੇ ਤੁਹਾਡੇ ਪੇਟ ਨੂੰ ਥੋੜ੍ਹਾ ਜਿਹਾ ਇੱਕ ਰਿਲੈਕਸ ਹੋ ਜਾਣਾ ਚਾਹੀਦਾ।
ਠੀਕ ਹੈ। ਹੂੰ ਹੂੰ
ਫਿਰ ਆਪਣੀ ਗੱਡੀਆਂ 'ਚ ਬੈਠੋ।
ਠੀਕ ਹੈ।
ਹੁਣ ਕੀ ਸਤਿਗੁਰ ਦੀ ਕਿਰਪਾ ਹੈਗੀ ਕਿ ਘਰ ਦੇ ਬਾਹਰ ਇੱਕ ਕਾਰ ਖੜੀ ਹੁੰਦੀ, ਅੰਦਰ ਰੋਟੀ ਖਾਧੀ, ਕਈਆਂ ਦੇ ਤਾਂ ਹੱਥ 'ਚ ਹੀ ਹੁੰਦੀ, ਕਈ ਖਾਂਦੇ ਤੁਰੇ ਹੋਏ ਹੁੰਦੇ, ਆਏ, ਕਾਰ 'ਚ ਬੈਠ ਗਏ।
ਹੂੰ ਠੀਕ ਹੈ।
ਗੱਡੀ ਦੇ ਵਿੱਚ, ਕਾਰ ਦੇ ਵਿੱਚ ਬੈਠਣ ਦਾ ਜਿੱਥੇ ਤੁਹਾਡੀ ਮੇਰੀ ਵੀ, ਜਿੱਦਾਂ ਮੈਂ ਆਪਣੀ ਚੇਅਰ ਤੇ ਬੈਠਾ, ਮੈਂ ਨਹੀਂ ਦੇਖਣਾ ਮੇਰਾ ਕਿੱਧਰ ਨੂੰ ਟੇਢਾ, ਕਿੱਧਰ ਨੂੰ ਸਿੱਧਾ।
ਹੂੰ
ਠੀਕ, ਉਦੋਂ ਉੱਠ ਕੇ ਆ ਕੇ ਇੱਕ ਵਾਰੀ ਆਪਣੇ ਆਪ ਨੂੰ ਇਦਾਂ ਕੰਫਰਟ ਕਰਕੇ ਬੈਠੋ। ਜੇ ਤੁਸੀਂ ਕਾਰ ਚਲਾਣੀ ਹੈ, ਤੁਸੀਂ ਬੈਠ ਕੇ ਵੀ ਜਾਣਾ ਹੈ, ਉਹ ਜਿਹੜੇ ਟੇਢੇ ਮੇਢੇ ਵੱਧ ਘੱਟ ਸਵਾਰੀਆਂ ਲੱਦ ਕੇ ਨਾ ਤੁਰੇ ਚਲੇ ਜਾਂਦੇ, ਉਹਦੇ ਨਾਲ ਤੁਹਾਡਾ ਹਾਜ਼ਮਾ ਖਰਾਬ ਹੁੰਦਾ।
ਓਕੇ।
ਜਦ ਤੁਹਾਡਾ ਹਾਜ਼ਮਾ ਖਰਾਬ ਹੁੰਦਾ, ਫਿਰ ਤੁਹਾਡੀ ਗੈਸ ਵੀ ਬਣਦੀ, ਤੁਹਾਡੀ ਐਸਿਡ ਵੀ ਬਣਦੀ। ਮੈਂ ਲਗਭਗ ਆਪਣੀ ਗੱਲਾਂ ਦੇ ਵਿੱਚ ਕਹਿੰਦਾ ਰਹਿੰਦਾ ਹੁੰਦਾ ਵੀ ਜਿਹੜਾ ਐਸੀਡਿਟੀ ਹੈ ਜਾਂ ਪੇਟ ਦੀ ਗੈਸ ਹੈ, ਇਹ ਹਾਰਟ ਅਟੈਕ ਦੀ ਪਹਿਲੀ ਪੌੜੀ ਹੈ।
ਓਕੇ।
ਠੀਕ, ਤੁਸੀਂ ਖਾ ਕੇ ਕਿਆ ਖਾ ਕੇ ਚਲੇ ਗਏ, ਕਿਆ ਕਰਕੇ ਤੁਸੀਂ ਦੇਖਿਆ ਨਹੀਂ ਵੀ ਮੈਨੂੰ ਹਜਮ ਹੋਣਾ ਵੀ ਥਾ ਕਿ ਨਹੀਂ।
ਓਕੇ।
ਇੱਧਰ ਖਾਧਾ ਤੇ ਇੱਧਰ ਤੁਰ ਗਏ। ਸੜਕਾਂ ਤੇ ਜਾਓ, ਉੱਥੇ ਲਿਖਿਆ ਹੁੰਦਾ ਗੋ ਥਰੂ, ਕਿ ਚਲਦੇ ਚਲਦੇ ਆਪਣਾ ਖਾਣਾ ਫੜੋ ਤੇ ਚਲਦੇ ਚਲਦੇ ਖਾਓ ਤੇ ਤੁਰੋ।
ਜੀ ਜੀ ਜੀ।
ਉਹ ਥੋੜਾ ਜਿਹਾ ਸਾਡੇ ਸਮਾਜ ਨੂੰ ਸਬਰ ਸ਼ਾਂਤੀ ਚਾਹੀਦੀ ਹੈ। ਰੋਟੀ ਵਾਸਤੇ ਤਾਂ ਭੱਜੇ ਫਿਰਦੇ, ਰੋਟੀ ਤਾਂ ਦੋ ਮਿੰਟ ਬੈਠ ਕੇ ਕਿਤੇ ਖਾ ਲਓ।
ਨਹੀਂ, ਸਫ਼ਰ 'ਚ ਬਹਿ ਕੇ ਖਾ ਨਹੀਂ ਸਕਦੇ?
ਸਰ, ਖਾਣਾ ਤਾਂ ਹੈ ਹੀ ਜਿਹੜਾ ਘਰੋਂ ਨਿਕਲਿਆ।
ਓਕੇ।
ਪਰੰਤੂ ਜੇ ਹੁਣ ਤੁਰੇ ਜਾਂਦੇ, ਖਾਈ ਜਾਂਦੇ, ਕਾਰਾਂ ਦੀਆਂ ਸਪੀਡਾਂ ਸੌ ਦੇ ਉੱਪਰ ਚੱਲਦੀਆਂ, ਦਿਮਾਗ ਆਕੂਪਾਈਡ ਹੈ, ਇੱਧਰ ਉੱਧਰ ਗਰਦਨ ਨਹੀਂ ਘੁਮਾ ਸਕਦੇ, ਤੁਹਾਡੀ ਸਟ੍ਰੈਸ ਵੱਧਦੀ ਉਹਦੇ ਨਾਲ, ਉਹ ਤੁਹਾਡੇ ਮੈਟਾਬੋਲਿਜ਼ਮ ਨੂੰ ਇਫੈਕਟ ਕਰਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਓਕੇ। ਓਕੇ।
ਇਹ ਜਿਹੜਾ ਸਮਾਜ ਗੱਲਾਂ ਕਰਦਾ ਕਿ ਜੀ ਮੈਨੂੰ ਬੜੀ ਟੈਨਸ਼ਨ ਰਹਿੰਦੀ, ਟੈਨਸ਼ਨ ਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਇਫੈਕਟ ਹੁੰਦਾ ਹੈ।
ਹੂੰ। ਓਕੇ।
ਹਰ ਕੋਈ ਕਿਸੇ ਨੂੰ ਗੱਲ ਕਰ ਲਓ, ਮੈਨੂੰ ਟੈਨਸ਼ਨ, ਮੈਨੂੰ ਐਂਗਜ਼ਾਇਟੀ, ਵੀ ਰੀਜ਼ਨ ਬਿਹਾਈਂਡ ਵੀ ਤਾਂ ਲੱਭ ਲੈ ਸੱਜਣਾ, ਕਿ ਇਹਦੇ ਪਿੱਛੇ ਦਾ ਕਾਰਨ ਕੀ ਹੈ।
ਹੂੰ ਹੂੰ। ਜੀ ਜੀ ਜੀ। ਹੂੰ ਹੂੰ।
ਹੁਣ ਸਾਡੇ ਕੋਲ ਤੁਸੀਂ ਆਉਂਦੇ ਹੈਗੇ, ਤੁਹਾਡੇ ਪੱਤਰਕਾਰਾਂ ਦੇ ਥਰੂ ਅਸੀਂ ਸਮਾਜ ਤੱਕ ਜੁੜੇ ਹਾਂ, ਸਮਾਜ ਸਾਡੇ ਕੋਲ ਬੜੀ ਉਮੀਦ ਲੈ ਕੇ ਆਉਂਦਾ।
ਜੀ।
ਅਸੀਂ ਉਹਨਾਂ ਨੂੰ ਕਹੀਦਾ ਭਾਈ ਆਹ ਖਾਣੇ ਤੇ ਪਰਹੇਜ਼ ਕਰੀਂ, ਆਹ ਲਾਈਫ ਸਟਾਈਲ ਤੇ ਪਰਹੇਜ਼ ਕਰੀਂ, ਟਾਈਮ ਨਾਲ ਸੌਣ ਦੀ ਕੋਸ਼ਿਸ਼ ਕਰੀਂ, ਠੀਕ ਹੈ। ਹੁਣ ਪਿੱਛੇ ਇੱਕ ਇੱਥੇ ਸਾਡੇ ਅਫਸਰ ਰਿਟਾਇਰ ਹੋਏ ਨੇ, ਉਹ ਸਾਡੇ ਦੂਜੇ ਚੈਨਲ ਤੇ ਚੱਲਦੀ ਉਹਦੀ YouTube, ਜਿਹੜਾ ਸਾਡਾ ਪਰਸਨਲ ਹੈਗਾ ਆਯੁਰਵੇਦ ਕੇਅਰ ਸੈਂਟਰ ਦਾ।
ਜੀ ਜੀ। ਜੀ ਜੀ।
ਉਹਨੂੰ ਪਤਾ ਨਹੀਂ ਮਹਾਰਾਜ ਜਾਣੇ ਕਿਆ ਕਿਆ ਡਾਕਟਰ ਨੇ ਕਹਿ ਦਿੱਤਾ ਸੀ, ਵੀਹ ਲੱਖ ਰੁਪਈਆ ਵੀ ਜਮ੍ਹਾਂ ਕਰਵਾ ਲਿਆ, ਫਿਰ ਮੁੱਕਰ ਗਏ ਕਿ ਤੇਰਾ ਆਪਰੇਸ਼ਨ ਵੀ ਨਹੀਂ ਹੋ ਸਕਦਾ। ਮੈਂ ਤਾਂ ਮਹਾਰਾਜ ਤੇ ਉਹਦੇ ਨਾਲ ਕਹਿੰਦਾ ਹੈਗਾ ਕਿ ਮੈਂ ਬਾਬੇ ਨਾਨਕ ਨੂੰ ਫੋਲੋ ਕਰਦਾ, ਮੇਰੇ ਤਾਂ ਸਤਿਗੁਰ ਐਡਾ ਡਾਢਾ ਬਾਬਾ ਨਾਨਕ ਕਿ ਤੁਹਾਨੂੰ ਹੱਥ ਲਾਇਆ ਜੇ ਬਿਮਾਰੀ ਨਹੀਂ ਹੈ ਤਾਂ ਮੈਂ ਪੈਸੇ ਨੂੰ ਨਹੀਂ ਥਿੜਕਦਾ। ਮੈਂ ਤਾਂ ਮਹਾਰਾਜ ਨੇ ਸਬਰ ਦਿੱਤਾ ਵਾ। ਕੋਸ਼ਿਸ਼ ਹੈ ਜਿਹੜੇ ਮੇਰੇ ਸੱਜਣ ਆਉਂਦੇ, ਮੈਂ ਇਹਨਾਂ ਨੂੰ ਵੀ ਕਹਿੰਦਾ ਹੁੰਦਾ ਵੀ ਗੁਰੂ ਘਰ ਵੀ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰਿਆ ਕਰੋ ਵੀ ਤੁਹਾਨੂੰ ਜਨਮ ਮਿਲਿਆ, ਤੁਹਾਨੂੰ ਕਰਮ ਮਿਲਿਆ।
ਹੂੰ।
ਪਰ ਜੇ ਮੰਗਣਾ ਹੋਵੇ ਤਾਂ ਕਿਹੋ ਕਿ ਸਤਿਗੁਰ ਜੇ ਦੇਣਾ ਤਾਂ ਸਬਰ ਦੇਈਂ, ਥਿੜਕਣ ਨਾ ਦੇਈਂ।
ਕਿਆ ਬਾਤ।
ਮੰਗਣਾ ਹੋਵੇ ਜੇ ਕਿਸੇ ਨੇ ਵੀ ਮੇਰੇ ਦੋਸਤੋ ਦੁਨੀਆ 'ਚ ਜਿੱਥੇ ਮਰਜ਼ੀ, ਜਿਹੜਾ ਜਿਹੜੇ ਮਰਜ਼ੀ ਧਰਮ ਨੂੰ ਮੰਨੋ, ਜਿਹੜੇ ਮਰਜ਼ੀ ਗੁਰੂ ਚੇਲੇ ਨੂੰ ਮੰਨੋ, ਪਰ ਮੰਗਿਓ ਸਤਿਗੁਰ ਤੇ ਸਬਰ ਮੰਗਿਓ। ਸਬਰ ਦੀ ਜ਼ਿੰਦਗੀ ਬਹੁਤ ਸਮੂਥ ਹੁੰਦੀ ਹੈ।
ਹੂੰ।
ਆਹ ਬਾਹਲੀ ਸ਼ਾਨ ਸ਼ੌਕਤ, ਬੜੇ ਉੱਚੇ ਮਹਿਲ ਮਨਾਰੇ ਕਿਆ ਕਰਨੇ ਜੇ ਸਬਰ ਹੀ ਨਹੀਂ ਹੈ।
ਸਹੀ ਗੱਲ।
ਸਰ ਮੇਰਾ ਢੰਗ ਨਹੀਂ ਹੈ, ਇਹ ਸਾਇੰਸ ਹੈ।
ਓਕੇ।
ਦੁਨੀਆ ਕਹਿੰਦੇ ਪਰੇ ਤੋਂ ਪਰੇ ਪਈ ਹੈ, ਮੈਂ ਮਾਣ ਕਰਾਂ ਕਿ ਮੈਨੂੰ ਹੀ ਆਂਦਾ ਨਾ।
ਹੂੰ ਹੂੰ।
ਇੱਥੇ ਪੁਰਾਣੇ ਵੈਦਾਂ ਦੇ ਲੋਕੀ ਗੱਲਾਂ ਕਰਦੇ ਸੀਗੇ ਕਿ ਬਈ ਹੱਥ ਨੂੰ ਧਾਗਾ ਬੰਨ੍ਹ ਕੇ ਵੈਦ ਨੂੰ ਫੜਾ ਦਿਓ, ਧਾਗੇ ਦੀ ਧੜਕਣ ਦੇਖ ਕੇ ਦੱਸ ਦਿੰਦਾ ਸੀ ਵੀ ਤੈਨੂੰ ਬਿਮਾਰੀ ਆ, ਮੈਂ ਤਾਂ ਅਜੇ ਕੁਛ ਵੀ ਨਹੀਂ, ਐਵੇਂ ਆਪਣੀ ਸ਼ੇਖੀਆਂ ਮਾਰਦਾ ਫਿਰਾਂ, ਮੈਂ ਤਾਂ ਮਾਫੀ ਮੰਗਦਾ, ਇੰਨਾ ਕੁਛ ਵੀ ਨਹੀਂ।
ਕਿਆ ਬਾਤ।
ਮਤਲਬ ਕੋਈ ਐਡੀ ਗੱਲ ਨਹੀਂ, ਸਾਡੀ ਸਾਇੰਸ ਹੈ, ਪੜ੍ਹਾਈ ਸਾਡੀ ਇਸੇ ਤਰੀਕੇ ਦੀ, ਬਾਕੀ ਤੁਹਾਡੀ ਕੰਮ ਦੇ ਨਾਲ ਲਗਨ ਹੁੰਦੀ ਹੈ।
ਓਕੇ।
ਇਹ ਲੋ ਲੱਗਦੀ ਜਦ ਲੱਗ ਜਾਂਦੀ ਸਤਿਗੁਰ ਨਾਲ, ਮੇਰੀ ਲੱਗੀ ਵੀ ਬਾਬੇ ਨਾਨਕ ਨਾਲ।
ਹੂੰ।
ਕਿਸੇ ਨੂੰ ਇਤਰਾਜ਼ ਹੋਵੇ ਨਾ ਹੋਵੇ, ਕੋਈ ਮੰਨੇ ਨਾ ਮੰਨੇ, ਪੜ੍ਹਾਈ ਮੈਂ ਆਪਣੀ ਹਰਿਦੁਆਰ ਗੁਰੂਕੁਲ ਤੋਂ ਕੀਤੀ ਵੀ, ਸੰਤਾਂ 'ਚ ਰਹਿਣ ਦਾ ਮੈਨੂੰ ਆਸ਼ਰਮ 'ਚ ਮੌਕਾ ਮਿਲਿਆ, ਸਤਿਗੁਰਾਂ ਨੇ ਰੱਖਿਆ, ਉਹ ਇੱਕ ਸਿਹਤ ਜੀ ਬਣ ਗਈ ਵੀ ਹੈ।
ਠੀਕ ਹੈ। ਹੂੰ। ਹੂੰ।
ਫਿਰ ਵੀ ਮੈਂ ਤੁਹਾਨੂੰ ਵੀ ਕਹਿੰਦਾ, ਸਾਰੀ ਦੁਨੀਆ ਨੂੰ ਕਹਿੰਦਾ, ਠੀਕ ਹੈ ਮਿਹਨਤ ਕਰੋ ਜੀ ਸਦਕੇ ਹਰ ਇੱਕ ਨੂੰ ਕਰਨੀ, ਮੈਂ ਵੀ ਕਰਦਾ, ਲੇਕਿਨ ਜੇ ਮੰਗਣਾ ਹੋਵੇ ਤਾਂ ਸਬਰ ਮੰਗਿਓ।
ਜੀ।
ਆਹ ਨਾ ਮੰਗਿਓ ਮੇਰੀ ਬੜੀ ਕੋਠੀ ਹੋਵੇ, ਮੇਰਾ ਵੱਡਾ ਜਹਾਜ਼ ਉੱਡਦਾ ਹੋਵੇ, ਖਬਰੇ ਕਿੱਥੇ ਗੰਜੇ ਨੇ ਡਿੱਗ ਜਾਣਾ, ਉਹ ਨਾ ਮੰਗਿਓ। ਮੰਗਿਓ ਜੇ ਮਲਣਾ ਸਬਰ ਮੰਗਿਓ, ਉਹ ਨਹੀਂ ਡਿੱਗਦਾ। ਸਰ ਉਹ ਜਿਹੜਾ ਬਹੁਤ ਜ਼ਿਆਦਾ ਟਾਈਟ ਰੱਖਣਾ ਨਾ, ਮੈਂ ਦੱਸਿਆ ਉਹ ਰਿਫਲੈਕਸ ਮਾਰਦਾ ਹੈ, ਤੁਹਾਨੂੰ ਗੈਸ ਨਹੀਂ ਪਾਸ ਹੋਣ ਦਿੰਦਾ, ਤੁਹਾਡੇ ਡਕਾਰ ਨਹੀਂ ਤੁਹਾਨੂੰ ਉਸ ਤਰੀਕੇ ਨਾਲ ਆਉਣ ਦਿੰਦਾ, ਤੁਹਾਡਾ ਹਾਜ਼ਮਾ ਨਹੀਂ ਚੱਲਦਾ, ਉਹ ਚੀਜ਼ਾਂ ਫਿਰ ਜਾ ਕੇ ਦਿਲ ਨੂੰ ਅਸਰ ਕਰਦੀਆਂ ਨੇ।
ਹਾਂਜੀ। ਓਕੇ। ਠੀਕ ਹੈ। ਹੂੰ। ਹੂੰ ਹੂੰ ਹੂੰ।
ਸਰ ਜਦ ਤੁਸੀਂ ਸਾਰਾ ਦਿਨ ਨਹੀਂ ਥੱਕੇ ਤਾਂ ਦੋ ਮਿੰਟ ਪੈਂਟ ਲਾਹੁਣ ਨੂੰ ਥੱਕਣ ਲੱਗੇ। ਇਹ ਸਮਾਜ ਦੀ ਲਾਪਰਵਾਹੀ ਹੈ।
ਹੂੰ।
ਇਹ ਲਾਪਰਵਾਹੀ ਹੈ। ਸੌਣ ਦਾ ਮਤਲਬ ਹੁੰਦਾ ਰਿਲੈਕਸ।
ਠੀਕ ਹੈ।
ਅੱਜ ਠੀਕ ਹੈ, ਸਭ ਕੁਝ ਹੋ ਗਿਆ, ਲੇਕਿਨ ਪਜਾਮਾ ਪਜਾਮਾ ਹੀ ਹੁੰਦਾ ਸੀ, ਨਾੜਾ ਨਾੜਾ ਹੀ ਹੁੰਦਾ ਸੀ।
ਹੂੰ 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 ਹੂੰ।
ਇਹ ਜਿਹੜੀ ਇਲਾਸਟਿਕ ਆਈ, ਇਹ ਈਜੀ ਹੈ।
ਓਕੇ।
ਠੀਕ ਹੈ ਨਾ?
ਜੀ।
ਤੇ ਨਾਲੇ ਨੂੰ ਗੱਠ ਦੇਣੀ ਤੇ ਨਾਲੇ ਦੀ ਗੱਠ ਖੋਲਣੀ, ਉਹ ਇੱਕ ਵੱਖਰੀ ਫੀਲ ਹੈ।
ਹੂੰ।
ਜੇ ਕਰਕੇ ਤਾਂ ਦੇਖੋ ਥੋੜਾ ਜਿਹਾ, ਉਹਨੂੰ ਜਿੱਥੇ ਤੁਸੀਂ ਲਾਤਾ ਉੱਥੇ ਹੀ ਰਹਿਣਾ।
ਠੀਕ ਹੈ।
ਕਿ ਜੀ ਆਹ ਹੋ ਗਿਆ, ਉਹ ਹੋ ਗਿਆ, ਹੁਣ ਠੀਕ ਹੈ, ਚਲੋ ਸਤਿਗੁਰ ਦੀ ਕਿਰਪਾ, ਆਪਣਾ ਆਪਣਾ ਕੰਮ ਕਰਨ ਦਾ ਢੰਗ ਹੈ।
ਠੀਕ ਹੈ।
ਮੈਂ ਤਾਂ ਕਹਿੰਦਾ ਭਾਈ ਤੈਨੂੰ ਕੁਛ ਨਹੀਂ ਹੋਇਆ, ਚਲੇ ਜਾ ਸੁੱਕਾ ਹੀ।
ਠੀਕ ਹੈ।
ਚਲੇ ਜਾ ਸੁੱਕਾ ਹੀ, ਮੈਂ ਤਾਂ ਪੈਸੇ ਮੰਗਦਾ ਹੀ ਨਹੀਂ। ਜਦ ਠੀਕ ਹੈ, ਉਸ ਟਾਈਮ ਤੈਨੂੰ ਗੈਸ ਦੀ ਚੜੀ ਹੋਣੀ ਹੈ, ਤੂੰ ਠੀਕ ਹੋ ਗਿਆ ਬਾਅਦ 'ਚ।
ਠੀਕ ਹੈ। ਹੂੰ ਹੂੰ
ਪਰ ਅਗਲਾ ਤਾਂ ਨਹੀਂ ਬਖਸ਼ਦਾ, ਅਗਲੇ ਦਾ ਤਾਂ ਚੰਗਾ ਭਲਾ ਅਮਾਉਂਟ ਜਾਂਦਾ, ਉਹ ਇੱਦਾਂ ਬਖਸ਼ਣ ਲੱਗਿਆ, ਉਹਦੀ ਬਿਲਡਿੰਗ, ਉਹਦੀ ਬਿਜਲੀ ਦੇ ਖਰਚੇ, ਮੇਰਾ ਤਾਂ ਗਰੀਬ ਆਦਮੀ, ਮੇਰੇ ਇੱਥੇ ਕੀ ਫਰਕ ਪੈਂਦਾ, ਫਿਰ ਤਾਂ ਖੁੱਲ੍ਹਾ ਲੰਗਰ ਹੈ।
ਹੂੰ ਜੀ ਜੀ ਜੀ
ਠੀਕ ਹੈ ਨਾ? ਮੈਂ ਤਾਂ ਵੈਸੇ ਵੀ ਡੰਕੇ ਦੀ ਚੋਟ 'ਤੇ ਕਹਿੰਦਾ, ਮੈਂ ਅੱਜ ਜੇ ਤੁਹਾਨੂੰ ਹੀ ਪੁੱਛ ਲਵਾਂ ਪ੍ਰਸ਼ਨ, ਤੁਸੀਂ ਪੱਤਰਕਾਰ ਹੈ ਸਾਡੇ ਤੋਂ ਪੁੱਛਦੇ, ਜੇ ਤੁਹਾਨੂੰ ਹੀ ਪੁੱਛਾਂ ਕਿ ਤੁਸੀਂ ਦੁਨੀਆ ਘੁੰਮਦੇ, ਪਰਮਾਤਮਾ ਸਾਖੀ, ਸਾਡੇ ਬਾਰੇ ਲੋਕ ਤੁਹਾਨੂੰ ਕੀ ਕਹਿੰਦੇ, ਇਹ ਇਮਾਨਦਾਰੀ ਨਾਲ ਸਮਾਜ ਨੂੰ ਤੁਸੀਂ ਦੱਸੋ ਸਾਡੇ ਵੱਲੋਂ।
ਜੀ ਜੀ,
ਔਰ ਮੈਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਕਈ ਸਾਤੋਂ ਬਿਨਾਂ ਫੋਨ ਹੀ ਤੁਹਾਨੂੰ ਲਾ ਲੈਂਦੇ ਫਰੂਕੀ ਸਾਹਿਬ। ਤਾਂ ਅਸੀਂ ਇਸ ਕਰਕੇ ਸਮਾਜ ਨੂੰ ਕਹਿੰਦੇ ਵੀ ਐਡੀਆਂ ਬਿਮਾਰੀਆਂ ਨਹੀਂ ਹੁੰਦੀਆਂ।
ਹੂੰ ਹੂੰ
ਮੌਤ ਦਾ ਖੌਫ ਪੈਦਾ ਕਰਕੇ ਜਿਹੜੇ ਅਸੀਂ ਤੁਹਾਡੀ ਐਸੀ ਤੈਸੀ ਕਰਦੇ ਹਾਂ, ਸਾਨੂੰ ਵੀ ਮੌਤ ਨੇ ਆਉਣਾ ਹੈਗਾ, ਬੈਠੇ ਅਸੀਂ ਵੀ ਨਹੀਂ ਰਹਿਣਾ।
ਹੂੰ ਹੂੰ
ਬਿਮਾਰੀ ਦਾ ਇਲਾਜ ਕਰਾਉਣ ਜਾਇਆ ਕਰੋ, ਇੱਕ ਨਵੀਂ ਬਿਮਾਰੀ ਖਰੀਦ ਕੇ ਨਾ ਆਇਆ ਕਰੋ ਕਿ ਤੈਨੂੰ ਆਹ ਹੋ ਜਾਊਗਾ, ਵੀ ਕਿਉਂ ਹੋ ਜਾਊਗਾ ਯਾਰ, ਇਹਨੂੰ ਹੋਣਾ ਮੈਨੂੰ ਵੀ ਤਾਂ ਹੋ ਹੀ ਸਕਦਾ।
ਹੂੰ ਠੀਕ ਹੈ।
ਮਾਂ ਦੇ ਢਿੱਡੋਂ ਜਨਮ ਸਭ ਨੇ ਲਿਆ, ਮਾਨਸ ਹੈ ਅਸੀਂ।
ਹੂੰ
ਠੀਕ ਹੈ, ਥੋੜ੍ਹਾ ਜਿਹਾ ਬਿਮਾਰੀਆਂ ਹੈਗੀਆਂ, ਸਰੀਰ ਦੇ ਰੋਗ ਨੇ, ਬੜੀਆਂ ਬਿਮਾਰੀਆਂ ਤਾਂ ਹਾਰਟ ਤਾਂ ਕੁਛ ਵੀ ਬਿਮਾਰੀ ਨਹੀਂ ਹੈ, ਇਹ ਤੋਂ ਵੱਡੀਆਂ ਬਿਮਾਰੀਆਂ ਹੋਰ ਹੈਗੀਆਂ।
ਹੂੰ ਹੂੰ ਜਿਵੇਂ ਕਿ ਜੀ?
ਸਰ ਜੀ ਮੈਂ ਤਾਂ ਫਿਰ ਬਹੁਤ ਕੁਛ ਤੁਰ ਜਾਂਦਾ, ਐਵੇਂ ਲੋਕਾਂ ਨੇ ਕਹਿਣਾ ਵੀ ਭਰਮਾਂ 'ਚ ਪਾਉਂਦਾ, ਹਾਰਟ ਦਾ ਤਾਂ ਇਲਾਜ ਹੋ ਜਾਂਦਾ।
ਅੱਛਾ ਅੱਛਾ। ਹੂੰ ਹੂੰ ਹੂੰ
ਸਰ ਮੈਂ ਤਾਂ ਆਪਣੇ ਮਹਾਰਾਜ ਦੇ ਤੁਹਾਨੂੰ ਬਾਰ-ਬਾਰ ਕਹੂੰਗਾ ਕਿ ਮੈਂ ਗੁਰੂਕੁਲ ਤੋਂ ਪੜ੍ਹਿਆ ਵਾ, ਮੈਂ ਤਾਂ ਮਰਿਆਦਾ ਤੋਂ ਬਾਹਰ ਜਾਣਾ ਨਹੀਂ।
ਜੀ।
ਦਿਲ ਦਾ ਰੋਗ ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ, ਪਰ ਮੇਰੀ ਸਮਾਜ ਨੂੰ ਜ਼ਿਆਦਾ ਕਰਕੇ ਇਹ ਕਹਿਣ ਹੁੰਦਾ ਵੀ ਜਿੱਥੇ ਤੁਹਾਡਾ ਇਲਾਜ ਚੱਲਦਾ ਆਪਣਾ ਕਰਵਾ ਕੇ, ਜੇ ਤੁਸੀਂ ਉੱਥੇ ਠੀਕ ਹੈ ਤਾਂ ਤੁਹਾਨੂੰ ਵਧਾਈਆਂ, ਜੇ ਫਿਰ ਨਹੀਂ ਠੀਕ ਹੁੰਦੇ ਫਿਰ ਆਇਆ ਕਰੋ, ਫਿਰ ਨਜ਼ਾਰਾ ਦੇਖੋ, ਫਿਰ ਲੱਗ ਤਾਂ ਜਾਵੇ ਵੀ ਬਾਬਾ ਨਾਨਕ ਦਾ ਨਾਮ ਮੈਂ ਲੈਂਦਾ ਵੀ ਹਾਂ ਕਿ ਕਰਦਾ ਵੀ ਹਾਂ, ਮਜ਼ਾ ਤਾਂ ਤਦ ਹੈ।
ਹੂੰ ਠੀਕ ਹੈ। ਹੂੰ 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 ਜੀ ਜੀ ਜੀ
ਹਾਰਟ ਦਾ ਕੁਛ ਵੀ ਰੋਗ ਹੋ ਜਾਵੇ,
ਜੀ ਜੀ
ਜੇ ਕਿਤੇ ਕਮੀ ਰਹਿ ਜਾਵੇ, ਆ ਬੱਗੂ ਸ਼ਾਹ ਜੀ ਸਾਡੇ ਸਾਹਮਣੇ ਬੈਠੇ ਨੇ, ਪਿੱਛੇ ਇਹਨਾਂ ਨੂੰ ਸਰਦੀਆਂ 'ਚ ਥੋੜ੍ਹੀ ਜਿਹੀ ਕੰਪਲੇਂਟ ਆ ਗਈ ਕਿ ਡਾਕਟਰ ਸਾਹਿਬ ਮੈਨੂੰ ਐਤਕੀ ਦਵਾਈ ਨਾਲ ਆਹ ਦਿੱਕਤ ਹੈ।
ਹੂੰ ਠੀਕ ਹੈ। ਹੂੰ
ਮੈਂ ਕਿਹਾ ਬਾਈ ਜੀ ਬੇਨਤੀ ਹੈ ਕਿ ਤੁਹਾਨੂੰ ਆਉਣ ਦੀ ਖੇਚਲ ਕਰਨੀ ਪਊਗੀ, ਦਵਾਈ ਮੈਂ ਤੁਹਾਡੀ ਬਦਲ ਕੇ ਦਿੰਦਾ।
ਹੂੰ ਠੀਕ ਹੈ।
ਹੁਣ ਮੈਂ ਕੈਮਰੇ 'ਤੇ ਮੰਨ ਰਿਹਾ ਇਸ ਚੀਜ਼ ਨੂੰ, ਜੇ ਕਿਤੇ ਮੇਰੀ ਕਮੀ ਹੋਵੇ ਤਾਂ ਮੈਨੂੰ ਮੰਨਣਾ ਵੀ ਚਾਹੀਦਾ।
ਬਿਲਕੁਲ ਠੀਕ ਗੱਲ ਹੈ।
ਮੈਂ ਖੁਦਾ ਤਾਂ ਹੈ ਨਹੀਂ ਗਾ, ਗਲਤੀ ਤਾਂ ਰੱਬ ਵੀ ਕਰਦਾ, ਮਾਂ ਦੇ ਢਿੱਡੋਂ ਬੱਚੇ ਗਲਤ ਪੈਦਾ ਹੋ ਜਾਂਦੇ, ਤੇ ਮੈਨੂੰ ਗਲਤੀ ਮੰਨਣ 'ਚ ਕੀ ਹਰਜ ਹੈ?
ਠੀਕ ਹੈ। ਹੂੰ ਹੂੰ ਹੂੰ
ਮੈਂ ਸਮਾਜ ਨੂੰ ਹੁਣ ਵੀ ਕਹਿੰਦਾ ਕਿਤੇ ਮੇਰੇ ਕਰਮ ਵਿੱਚ ਕਮੀ ਹੋਵੇ ਆ ਕੇ ਮੈਨੂੰ ਮਿਲੋ, ਜਿੰਨੇ ਦਿਨ ਦੀ ਦਵਾਈ ਹੈਗੀ ਹੈ, ਜੇ ਮੈਂ ਪੰਦਰਾਂ ਦਿਨਾਂ ਦੀ ਦਿੱਤੀ ਵੀ, ਤੁਸੀਂ ਤਿੰਨ ਦਿਨ ਦੇ ਵਿੱਚ ਪਤਾ ਲੱਗ ਜਾਂਦਾ।
ਜੀ। ਹੂੰ ਠੀਕ ਹੈ।
ਬਾਰਾਂ ਦਿਨ ਦੀ ਰਹਿ ਗਈ, ਮੈਂ ਤੁਹਾਡੀ ਬਾਰਾਂ ਦੀ ਜਗ੍ਹਾ ਵੀ ਪੰਦਰਾਂ ਦਿਨਾਂ ਦੀ ਫ੍ਰੀ ਦੁਬਾਰਾ ਕਰ ਦੂੰਗਾ, ਬਦਲ ਦੂੰਗਾ, ਪੈਸੇ ਨਹੀਂ ਮੰਗਦਾ, ਕਿਉਂਕਿ ਮੇਰੀ ਪਹਿਲੀ ਦਵਾਈ ਵਾਪਸ ਆ ਜਾਣੀ, ਮੈਂ ਚਾਹੇ ਸਿੱਟਾਂ ਚਾਹੇ ਰੱਖਾਂ।
ਹੂੰ ਠੀਕ ਹੈ।
ਤਿੰਨ ਦਿਨ ਦਾ ਤੁਹਾਡਾ ਆਉਣ ਜਾਣ ਦਾ ਖਰਚਾ ਸਮਝ ਲਓ। ਮੈਂ ਇੱਥੇ ਤੱਕ ਤਾਂ ਸਮਾਜ ਦੇ ਨਾਲ ਜੁੜ ਕੇ ਚੱਲਦਾ।
ਠੀਕ ਹੈ।
ਹੁਣ ਘਰੀਂ ਬੈਠੇ ਜੀ ਆਹ ਹੋ ਗਿਆ, ਉਹ ਹੋ ਗਿਆ, ਅਸੀਂ ਕਿਉਂ ਸੁਣੀ, ਅਸੀਂ ਕਿਹੜੇ ਨਿਆਣੇ ਬੈਠੇ।
ਹੂੰ
ਮੈਂ ਸਿਰਫ ਹੁਣ ਹਾਰਟ ਦਾ ਕਰਦਾ।
ਹਾਰਟ ਦੇ ਵਿੱਚ ਵੀ ਬਹੁਤ ਸਾਰੀਆਂ ਤਕਲੀਫਾਂ ਨੇ ਜੀ ਅੱਜ ਕੱਲ੍ਹ।
ਕੁਛ ਵੀ ਹੋ ਜਾਵੇ ਜੀ, ਹਾਰਟ ਦੇ ਪੰਜ ਚਾਰ ਤਕਲੀਫਾਂ ਨੇ, ਐਡਾ ਕੁਛ ਨਹੀਂ, ਵੀ ਇਹਦੇ ਅੰਦਰ ਦੀਆਂ ਜਿਹੜੀਆਂ ਹੋਰ ਬਿਮਾਰੀਆਂ ਜਿਹੜੀਆਂ ਡਾਇਗਨੋਜ਼ ਨਹੀਂ ਹੁੰਦੀਆਂ।
ਹੂੰ ਹੂੰ
ਮੈਂ ਉਹੀ ਤਾਂ ਦੱਸਿਆ ਨਾ ਵੀ ਇਹਨਾਂ ਲੋਕਾਂ ਦਾ ਜ਼ਿਆਦਾ ਇਲਾਜ ਕਰਕੇ ਮਜ਼ਾ ਆਉਂਦਾ। ਕਈ ਲੋਕ ਉਦਾਸ ਰਹਿੰਦੇ ਨੇ, ਕਈ ਰੋਂਦੇ ਨੇ, ਕਈਆਂ ਨਾਲ ਹਾਦਸੇ ਹੋਏ ਵੀ ਹੁੰਦੇ ਨੇ ਉਹਨਾਂ ਦੇ, ਚਾਹੇ ਜੋ ਮਰਜ਼ੀ ਲਾ ਦਿਓ, ਜਦ ਤੱਕ ਉਹਦਾ ਦੁੱਖ ਨੂੰ ਦੁੱਖ ਨਾ ਤੁਸੀਂ ਜਾਣੋ ਨਾ।
ਹੂੰ
ਅੱਜ ਦੁਨੀਆ ਦੇ ਵਿੱਚ ਕਿਸੇ ਦਾ ਦੁੱਖ ਸੁਣਨਾ ਤੇ ਉਹਨੂੰ ਸਹਾਰਾ ਦੇਣਾ, ਉਹਨੂੰ ਢਾਂਢਸ ਵਧਾਉਣਾ, ਇਹ ਤੇ ਬੜੀ ਤਾਂ ਦਵਾਈ ਕੋਈ ਵੀ ਨਹੀਂ। ਇਹ ਤਾਂ ਦੁਨਿਆਵੀ ਬਾਜ਼ਾਰ ਹੈਗਾ, ਪਰ ਕਦੇ ਕਿਸੇ ਦੀ ਰੂਹ ਦੀ ਵੀ ਤਾਂ ਸੁਣ ਲਿਆ ਕਰੋ। ਇੱਥੇ ਰੂਹ ਨਾਲ ਗੱਲਾਂ ਕਰੀਦੀਆਂ ਨੇ, ਦਵਾਈਆਂ ਨਾਲ ਨਹੀਂ।
ਕੀ ਬਾਤ ਹੈ।
ਦਵਾਈਆਂ ਮੇਰੀਆਂ ਹੈਗੀਆਂ, ਮੇਰੇ ਤਾਂ ਹੁਣ ਪਰਮਾਤਮਾ ਸਾਖੀ ਹੈਗਾ ਕਿ ਆ ਹਿਰਦੇ ਸੇਤੂ ਕਾਮ ਸੇਤੂ ਖਾ ਕੇ ਲੋਕੀ ਵੀਹ ਵੀਹ ਸਾਲ ਦੇ ਜਿਹੜੇ ਬਿਮਾਰ ਸੀਗੇ ਉਹ ਛੱਡ ਗਏ।
ਹੂੰ
ਅੱਜ ਸਵੇਰ ਦੀ ਗੱਲ ਹੈ, ਪਹਿਲਾਂ ਹੀ ਮਰੀਜ਼ ਸੀਗਾ, ਬਾਹਰੋਂ ਆਇਆ ਵਾ ਸੀਗਾ, ਕਹਿੰਦਾ ਸਰ ਪਤਾ ਨਹੀਂ ਕਿੰਨੇ ਪਰੇਸ਼ਾਨ ਸੀ, ਹਜੇ ਪਹਿਲੇ ਮਹੀਨੇ ਗੋਲੀਆਂ ਖਾਧੀਆਂ, ਮੈਂ ਨੱਬੇ ਪਰਸੈਂਟ ਠੀਕ ਹਾਂ, ਜਾਂਦਾ ਮੈਂ ਹੁਣ ਛੇ ਮਹੀਨੇ ਦੀ ਲੈ ਗਿਆ।
ਜੀ।
ਆਹ ਹਿਰਦੇ ਸੇਤੂ ਹੈ, ਇਹ ਤਾਂ ਮਹਾਰਾਜ ਦੀ ਕਿਰਪਾ ਹੈ, ਬੰਦਿਆਂ ਨੂੰ, ਜਨਾਨੀਆਂ ਨੂੰ, ਮਤਲਬ ਚੌਦਾਂ ਪੰਦਰਾਂ ਸਾਲ ਤੋਂ ਉੱਪਰ ਦਾ ਸੌ ਸਾਲ ਤੱਕ ਦਾ ਜਿੰਨਾ ਮਰਜ਼ੀ ਖਾ ਲਵੇ।
ਠੀਕ ਹੈ।
ਇਹ ਮਿਲਦੀ ਮੇਰੇ ਕੋਲੇ ਹੀ ਹੈ, ਬਾਜ਼ਾਰ 'ਚ ਕਿਸੇ ਹੋਰ ਉਹਦੇ 'ਚ ਨਹੀਂ ਮਿਲੂਗੀ, ਸਿਰਫ ਸਾਡੀ ਵੈਬਸਾਈਟ ਹੈ ਆਯੁਰਵੇਦ ਕੇਅਰ ਸੈਂਟਰ ਜਾਂ ਖਟਾਣਾ ਵੇਦਾ ਸੇਤੂ, ਤੇ ਜਾਂ ਸਾਡੇ ਟੈਲੀਫੋਨ ਨੰਬਰ ਹੈ ਜਾਂ ਸਾਡੇ ਕਾਊਂਟਰ ਤੇ।
ਠੀਕ ਹੈ। ਠੀਕ ਹੈ ਜੀ। ਨਹੀਂ, ਐਮਾਜ਼ਨ ਵਗੈਰਾ ਤੇ ਕਿਤੇ ਨਹੀਂ?
ਕਿਤੇ ਨਹੀਂ ਸਰ, ਕਿਤੇ ਨਹੀਂ ਮਿਲੂਗੀ ਦੁਨੀਆ ਦੇ ਵਿੱਚ, ਕਿਉਂਕਿ ਸਾਡੇ ਕੋਲ ਪੂਰੀ ਨਹੀਂ ਪੈਂਦੀ। ਅਸੀਂ ਕਿਸੇ ਨੂੰ ਫਰਜ਼ੀ ਨਹੀਂ ਕਹਿ ਸਕਦੇ।
ਹੂੰ
ਇੱਥੇ ਵੀ ਸ਼ਬਦਾਂ ਦਾ ਫਿਰ ਕੱਲ੍ਹ ਨੂੰ ਨਵਾਂ ਕਲੇਸ਼ ਛੁ- ਛੁੱਟ ਜਾਊ।
ਠੀਕ ਹੈ।
ਅਗਲਾ ਸਰ ਵੇਚੀ ਜਾਵੇ, ਮੇਰੇ ਕਿਹੜੇ ਕਰਮ ਧੋ ਲੈ ਜਾਣੇ, ਲਿਖਿਆ ਤੱਕ ਕਰਮਾਂ ਦਾ ਹੀ ਭੋਗਣਾ ਮਿੱਤਰੋ, ਮੇਰੇ ਕਿਹੜੇ ਕਰਮ ਧੋ ਲੈ ਜਾਣੇ।
ਹੂੰ ਜੀ ਜੀ ਠੀਕ ਹੈ।
ਖਬਰੇ ਹੁਣ ਚੋਰ ਨੂੰ ਤੁਸੀਂ ਚੋਰ ਕਹਿੰਦੇ ਤਾਂ, ਪਰ ਅਗਲੇ ਦੀ ਮਜਬੂਰੀ ਤਾਂ ਪੁੱਛਿਓ, ਖਬਰੇ ਕਿੰਨੇ ਦਿਨਾਂ ਦਾ ਭੁੱਖਾ ਸੀਗਾ।
ਜੀ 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 ਜੀ।
ਠੀਕ ਹੈ ਨਾ? ਲੋਕ ਵੈਸ਼ਿਆਂ ਨੂੰ ਵੈਸ਼ਿਆ ਤਾਂ ਕਹਿੰਦੇ, ਕਦੇ ਕਿਸੇ ਨੇ ਪੁੱਛਿਆ ਵੀ ਇਹ ਤੂੰ ਬਣੀ ਕਿਉਂ ਤੀ, ਬਣਾਈ ਕਿਹਨੇ ਤੀ?
ਹੂੰ ਜੀ ਜੀ।
ਹੁਣ ਜੇ ਕੋਈ ਹੋਊਗਾ ਵੀ ਵੇਚਦਾ ਰਹੇ, ਮੇਰੇ ਕਿਹੜੇ ਕਰਮ ਧੋ ਲੈਣੇ, ਮੇਰੇ ਕਰਮ ਮੇਰੇ ਨਾਲ, ਮੈਂ ਆਪਣੇ ਸਮਾਨ ਦਾ ਜ਼ਿੰਮੇਵਾਰ ਹੋਊਂਗਾ।
ਹੂੰ ਠੀਕ ਹੈ।
ਇਹ ਹਰਬਲ ਰਸਾਇਣ ਨੇ, ਜਿਵੇਂ ਸੋਨਾ ਚਾਂਦੀ ਨੂੰ ਤਾਂ ਅਸੀਂ ਰਸਾਇਣ ਕਹਿੰਦੇ ਹਾਂ, ਜੜੀ ਬੂਟਿਆਂ 'ਚ ਵੀ ਰਸਾਇਣ ਹੁੰਦੀਆਂ ਨੇ, ਉਮਰ ਵਧਾਉਂਦੀਆਂ ਨੇ।
ਓਕੇ। ਹਾਂਜੀ ਹਾਂਜੀ। ਠੀਕ ਹੈ।
ਇਹਦਾ ਕੋਈ ਜਵਾਬ ਨਹੀਂ। ਇਹ ਕਾਮ ਸੇਤੂ ਹੈ, ਮੈਂ ਜਨਾਨੀਆਂ ਨੂੰ ਖਾਣ ਨਹੀਂ ਦਿੰਦਾ ਕਿ ਇਹ ਦਿਮਾਗ ਨੂੰ ਬਹੁਤ ਤੇਜ਼ ਕਰਦੀ। ਜਨਾਨੀਆਂ ਦਾ ਦਿਮਾਗ ਸਭ ਤੋਂ ਪਹਿਲਾਂ ਹੀ ਬਥੇਰਾ ਤੇਜ਼ ਹੁੰਦਾ, ਇਹ ਵੀ ਮੈਂ ਸਮਾਜ ਨੂੰ ਦੱਸ ਦੇਵਾਂ।
ਠੀਕ ਹੈ।
ਤੇ ਇਹ ਬੰਦਿਆਂ ਵਾਸਤੇ, ਕਿਉਂਕਿ ਬੰਦੇ ਨੂੰ ਪਰੇਸ਼ਾਨੀਆਂ ਹੋਰ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ, ਜ਼ਿੰਮੇਵਾਰੀਆਂ ਕਈ ਤਰ੍ਹਾਂ ਦੀਆਂ ਹੁੰਦੀਆਂ ਹੈ, ਤਾਂ ਬੀਬੀਆਂ ਨੂੰ ਵੀ ਬਹੁਤ ਹੈ, ਪਰੰਤੂ ਬਾਈ ਨੇਚਰ ਬਾਈ ਗੋਡ ਕਿ ਉਹਨਾਂ ਦਾ ਦਿਮਾਗ ਸਾਡੇ ਨਾਲੋਂ ਡਿਫਰੈਂਟ ਹੁੰਦਾ ਹੈ।
ਠੀਕ ਹੈ। ਓਕੇ। ਓਕੇ ਜੀ ਜੀ ਜੀ।
ਬ- ਅਸੀਂ ਸਮਾਜ ਇਹਨਾਂ ਨੂੰ ਇਸ ਚੀਜ਼ ਨੂੰ ਮੰਨਦੇ ਨਹੀਂ ਹੈਗੇ ਕਿ ਵੀ ਹਾਂ ਵੀ ਅਸੀਂ ਕਹਿ ਦਿੰਦੇ ਹਾਂ ਕਦੇ, ਠੀਕ ਹੈ ਸਮੇਂ ਮਾੜੇ ਆ ਕੇ ਗਏ ਨੇ, ਪਰ ਅੱਜ ਦੇ ਸਮੇਂ 'ਚ ਧੀਆਂ ਭੈਣਾਂ ਦੀ ਇੱਜ਼ਤ ਕਰਿਆ ਕਰੋ। ਮੇਰੀ ਬੇਟੀ ਮੇਰੇ ਨਾਲ ਬਰਾਬਰ ਬੈਠੀ ਹੈ, ਡਾਕਟਰ ਹੈਗੀ ਹੈ, ਮੇਰੇ ਮਤਲਬ ਹੁਣ ਜਨਰੇਸ਼ਨ ਹੈ, ਮੇਰੀ ਬੱਚੀ ਹੈਗੀ ਹੈ, ਪਰ ਮੈਂ ਇਹ ਤੋਂ ਵੀ ਸਲਾਹ ਪੁੱਛ ਲੈਂਦਾ।
ਠੀਕ ਹੈ।
ਹੁਣ ਮੈਂ ਇਹ ਆਕੜ ਮਾਰਾਂ ਕਿ ਮੇਰਾ ਇੰਨੀ ਜ਼ਿੰਦਗੀ ਦਾ ਤਜਰਬਾ ਹੋ ਗਿਆ, ਮੈਂ ਪੜ੍ਹਾਈ ਕੀਤੀ ਨਾ, ਮੇਰਾ ਬੇਟਾ ਹੈਗਾ, ਉਹਨੂੰ ਇਹ ਹੁਣ ਫਾਰਮੂਲੇ ਦੇ ਦਿੱਤੇ ਵੀ ਨਾਲ ਸਾਰੀ ਉਹਨੂੰ ਸਟੱਡੀ ਕਰਵਾਤੀ ਵੀ ਇੱਕ ਇੱਕ ਚੀਜ਼ ਦੀ, ਕਿ ਜੇ ਕਦੇ ਕੋਈ ਦੁਨੀਆ 'ਚ ਤੈਨੂੰ ਪੁੱਛ ਰਿਹਾ ਵੀ ਤੇਰੇ ਕੋਲ ਜਵਾਬ ਇਹ ਹੋਣਾ ਚਾਹੀਦਾ ਕਿ ਹਾਂ ਅਸੀਂ ਆਹ ਕਰਦੇ ਹਾਂ, ਜਾਂ ਬਣਾ ਲੈ ਜੇ ਤੇ ਬਣਦੀ, ਜੇ ਤੇ ਤੋਂ ਬਣਦੀ ਬਣਾ ਲਵੇ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ। ਆਹ ਹੁਣ ਸੰਧੀ ਸੇਤੂ ਹੈਗੀ ਹੈ।
ਠੀਕ ਹੈ ਜੀ।
ਲੋਕੀ ਗੋਡੇ ਬਦਲਵਾ, ਇਹ ਕਰ ਵੋ ਕਰ, ਪਤਾ ਨਹੀਂ ਕਿਆ ਕਿਆ ਕਰਦੇ। ਇਹਦੇ ਵਿੱਚ ਇੱਕ ਇਨਗਰੀਡੀਐਂਟ ਹੈ ਚੋਪ ਚੀਨੀ, ਬਾਕੀ ਸਾਡੀਆਂ ਦੂਜੀਆਂ ਦਵਾਈਆਂ ਜਾਂ ਬਣਾ ਲੈ ਜੀ ਬਣਦੀ।
ਓਕੇ, ਠੀਕ ਹੈ।
ਖੁੱਲ੍ਹਾ ਹੀ ਚੈਲੰਜ ਹੈ। ਔਰ ਇਹਨੂੰ ਛੇ ਮਹੀਨੇ ਖਾਇਓ, ਮੈਂ ਨਹੀਂ ਕਹਿੰਦਾ ਵੀ ਤੁਸੀਂ ਮਹੀਨਾ ਖਾ ਕੇ ਡੱਬੀ ਸੁੱਟ ਦਿਓ, ਨਾ।
ਹੂੰ,
ਜਿਹਨੂੰ ਗੋਡਿਆਂ ਦਾ ਦਰਦ ਹੈ ਪੰਜ ਚਾਰ ਮਹੀਨੇ ਖਾਣੀ ਪਊਗੀ, ਨਾਲ ਹਿਰਦੇ ਸੇਤੂ ਲਾ ਕੇ ਦਿੰਦੇ ਹਾਂ ਅਸੀਂ, ਤੇ ਪਰਮਾਤਮਾ ਦੀ ਕਿਰਪਾ ਬੱਲੇ ਬੱਲੇ ਹੋ ਜਾਂਦੀ।
ਠੀਕ ਹੈ, ਠੀਕ ਹੈ।
ਸਰ ਸਾਨੂੰ ਵੀ ਫੀਲ ਆਉਂਦੀ, ਸਾਨੂੰ ਵੀ ਇੱਕ ਫੀਲ ਆਉਂਦੀ ਕਿ ਸਮਾਜ ਸਾਡੇ ਨਾਲ ਜੁੜਦਾ।
ਹੂੰ ਹੂੰ ਹੂੰ, ਜੀ ਜੀ,
ਕੁੜੀਆਂ ਕਿਸੇ ਵੀ ਏਜ ਸਟੇਜ ਦੇ ਵਾਲ ਝੜਦੇ ਹੋਣ, ਤੇਰਾਂ ਚੌਦਾਂ ਸਾਲ ਤੋਂ ਲੈ ਕੇ ਵਿੱਚ ਪੀਰੀਅਡ ਪ੍ਰੋਬਲਮ ਆਉਂਦੀ ਹੋਵੇ, ਦਰਦ ਹੁੰਦੇ ਹੋਣ, ਰੰਗ ਨਿਖਾਰਦੇ ਕਿਤੇ ਬੱਲੇ ਬੱਲੇ ਕੋਸਮੈਟਿਕ ਦੇ ਖਰਚੇ ਦਵਾਈ 'ਚ ਪੂਰੇ ਹੋ ਜਾਂਦੇ।
ਠੀਕ ਹੈ। ਜੀ ਜੀ ਜੀ,
ਜੇ ਤੁਸੀਂ ਆਪਣੀ ਕਾਰ ਸਹੀ ਢੰਗ ਨਾਲ ਚਲਾਉਂਦੇ ਆ ਤਾਂ ਜਿਹੜੀ ਸਰਵਿਸ ਦਾ ਖਰਚਾ ਉਹ ਤੇਲ ਦੇ 'ਚ ਬਚ ਜਾਂਦਾ।
ਹੂੰ, ਠੀਕ ਗੱਲ ਹੈ ਜੀ।
ਆ ਮੈਂ ਧੀਆਂ ਭੈਣਾਂ ਸਾਰਿਆਂ ਦੇ ਬੱਚੇ ਸਭ ਨੂੰ ਸੋਹਣੇ ਲੱਗਦੇ ਨੇ, ਕੁੜੀਆਂ ਨੂੰ ਆਪਣਾ ਇੱਕ ਫੀਲ ਹੁੰਦੀ ਹੈ, ਸਕਿਨ ਬਦਲ ਕੇ ਦਿੰਦੀ ਹੈ, ਨਜ਼ਾਰਾ ਆ ਜਾਂਦਾ ਸਰ।
ਹੂੰ, ਕਿਆ ਬਾਤ,
ਮਿਲਣੀ ਸਾਡੇ ਕਾਊਂਟਰ 'ਤੇ ਹੀ ਹੈ, ਸਾਡੇ ਟੈਲੀਫੋਨ ਨੰਬਰਾਂ 'ਤੇ ਹੈ, ਹੋਰ ਬਾਜ਼ਾਰ 'ਚ ਕਿਤੇ ਹੈ ਨਹੀਂ ਗੀ।
ਠੀਕ ਹੈ
ਸਾਨੂੰ ਵੀ ਲੋਕੀ ਦੱਸਦੇ, ਸ਼ਿਕਾਇਤ ਕਰਦੇ ਨੇ
ਜੀ।
ਕਿ ਜੀ ਤੁਹਾਡੇ ਨਾਂ ਨਾਲ ਵੇਚਦੇ। ਮੈਂ ਕਿਹਾ ਭਾਈ ਮੇਰੇ ਤਾਂ ਤੁਸੀਂ ਆਵਾਜ਼ ਵੀ ਪਹਿਚਾਣਦੇ, ਮੇਰੀ ਤਾਂ ਆਵਾਜ਼ ਪਹਿਚਾਣਦੇ, ਤੇ ਮੈਂ ਬੈਠਾ, ਮੇਰੇ ਬੱਚੇ ਮੇਰੇ ਨਾਲ ਬੈਠੇ, ਮੈਂ ਕੁਛ ਛੁਪਾਉਂਦਾ ਹੀ ਨਹੀਂ।
ਹੂੰ, ਠੀਕ ਹੈ,
ਸਭ ਤੋਂ ਇਲਾਵਾ ਜੇ ਕੋਈ ਕੁਛ ਕਰਦਾ ਹੋਊਗਾ ਉਹ ਆਪਣੇ ਜਾਣੇ, ਅਸੀਂ ਆਪਣੇ ਆਪ ਦੇ ਜ਼ਿੰਮੇਵਾਰ। ਸਰ ਟੈਲੀਫੋਨ ਨੰਬਰ ਦਿੱਤੇ ਹੋਏ ਨੇ, ਉਹ ਅਪਾਇੰਟਮੈਂਟ ਲੈ ਕੇ ਆਉਂਦੇ ਨੇ ਇੱਥੇ ਬੈਠ ਕੇ।
ਠੀਕ ਹੈ, ਠੀਕ ਹੈ ਜੀ,
ਹੁਣ ਤਾਂ ਗਰਮੀ, ਅਸੀਂ ਲੋਕਾਂ ਨੂੰ ਰੋਕਿਆ ਵਾ ਵੀ ਤੁਹਾਡੇ ਘਰੇ ਦਵਾਈਆਂ ਔਨਲਾਈਨ ਪਹੁੰਚ ਜਾਂਦੀਆਂ ਨੇ, ਜਿਹੜੇ ਸਾਡੇ ਮਰੀਜ਼ ਜੁੜੇ ਹੋਏ ਨੇ।
ਠੀਕ ਹੈ ਜੀ ਜੀ,
ਹੁਣ ਜਿਵੇਂ ਪਹਿਲੀ ਵਾਰੀ ਆਏ, ਇਹਨਾਂ ਨੂੰ ਤਾਂ ਨਬਜ਼ ਦਿਖਾਉਣ ਆਉਣਾ ਹੀ ਪੈਂਦਾ, ਕਿਉਂਕਿ ਮੈਂ ਬਿਨਾਂ ਨਬਜ਼ ਤੇ ਗੱਲੇ ਨਹੀਂ ਕਰਦਾ।
ਠੀਕ ਹੈ, ਠੀਕ ਹੈ,
ਬਾਹਰਲਿਆਂ ਨਾਲ ਵੀਡੀਓ ਕਾਲ ਕਰ ਲਈਦੀ। ਇੱਥੇ ਵੀ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਵੀ ਮਨ੍ਹਾ ਕੀਤਾ ਵਾ ਕਿ ਕੋਈ ਘਰ ਦਾ ਜੀ ਆਵੇ, ਵੀਡੀਓ ਕਾਲ ਕਰਾਵੇ, ਦਵਾਈ ਲੈ ਜਾਵੇ, ਕਿਉਂ ਫੈਸਿਲਿਟੀ ਟੈਕਨੀਕ ਹੈ।
ਠੀਕ ਹੈ ਜੀ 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 ਜੀ, ਹੂੰ,
ਠੀਕ ਹੈ। ਅਤੇ ਬਾਕੀ ਐਤਵਾਰ ਦੀ ਛੁੱਟੀ ਪੱਕੀ ਹੁੰਦੀ ਹੈ।
ਠੀਕ ਹੈ,
ਸਵੇਰੇ ਨੌ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ ਕੰਟੀਨਿਊ ਇਹਨਾਂ ਦੀ ਸੇਵਾ 'ਚ ਰਹੀਦਾ। ਆਉਣੇ ਵਾਲੇ ਸਾਢੇ ਸੱਤ ਵਜੇ ਵੀ ਆ ਜਾਂਦੇ ਆ ਤੜਕੇ। ਉਹ ਵਿਚਾਰੇ ਉੱਥੋਂ ਯੂਪੀ ਤੋਂ ਆਉਂਦੇ, ਜੰਮੂ ਤੋਂ ਆਉਂਦੇ, ਇੱਥੇ ਟ੍ਰੇਨ ਆਉਂਦੀ ਹੈ, ਸਟੇਸ਼ਨ ਸਾਡੇ ਨਾਲ ਹੈ।
ਹੂੰ, ਠੀਕ ਹੈ,
ਹੁਣ ਉਹਨੂੰ ਇੰਨੀ ਦੂਰ ਤੋਂ ਮੈਂ ਕਹਾਂ ਵੀ ਮੈਂ ਨੌ ਵਜੇ ਜਾਗੂੰਗਾ, ਇਹ ਤਾਂ ਨਹੀਂ ਹੋ ਸਕਦਾ।
ਹੂੰ ਹੂੰ ਹੂੰ, ਜੀ,
ਉਹ ਜੇ ਕਦੇ ਹੋ ਜਾਂਦਾ ਤਾਂ ਜੁੜੀਦਾ ਹੈਗਾ। ਆਮ ਸਮਾਜ ਪਰਮਾਤਮਾ ਦੀ ਕਿਰਪਾ ਸਾਨੂੰ ਬਹੁਤ ਅੱਛਾ ਕੋਆਪਰੇਟ ਕਰਦਾ, ਸਾਡੇ ਨਾਲ ਸਮਾਜ ਬੜੇ ਵਿਸ਼ਵਾਸ ਨਾਲ ਜੁੜਿਆ ਵਾ ਹੈ।
ਹੂੰ ਹੂੰ,
ਉਹ ਸਤਿਗੁਰ ਬਾਬੇ ਨਾਨਕ ਦਾ ਨਾਂ ਕਾਇਮ ਕਰਨ ਵਾਸਤੇ, ਰੱਖਣ ਵਾਸਤੇ ਆਪਣੇ ਆਪ ਨੂੰ ਸਮਝਾਈਦਾ ਕਿ ਮਨਾ ਕਿਤੇ ਉੱਚਾ ਨੀਚਾ ਨਾ ਕਰ ਜਾਈਂ, ਲੋਕ ਮੈਨੂੰ ਨਹੀਂ ਮਾੜਾ ਕਹਿਣਗੇ, ਕਹਿਣਗੇ ਬਾਬੇ ਨਾਨਕ ਦਾ ਨਾਂ ਲੈ ਕੇ ਵੀ ਠੱਗੀਆਂ ਹੀ ਮਾਰਦਾ। ਮੈਨੂੰ ਡਰ ਰਹਿੰਦਾ ਇਸ ਚੀਜ਼ ਦਾ, ਆਪਣੇ ਕਰਮਾਂ ਦਾ, ਕਿ ਕੋਈ ਮੇਰੇ ਵੱਲੋਂ ਇੱਦਾਂ ਦੀ ਗੁਸਤਾਖੀ ਨਾ ਹੋ ਜਾਵੇ।
ਜੀ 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 ਜੀ।
ਜੇ ਹੋਵੇ ਤਾਂ ਵੀ ਮੈਨੂੰ ਮਾਫ ਕਰਿਓ, ਦੱਸ ਦਿਓ ਵੀ ਤੂੰ ਡਾਕਟਰ ਆ ਮਾੜਾ ਕੀਤਾ, ਮੈਂ ਆਪਣੇ ਆਪ ਨੂੰ ਸੁਧਾਰੂੰਗਾ। ਤੁਹਾਨੂੰ ਮੈਂ ਕਿਆ ਕਹਿਣਾ, ਮੈਂ ਆਪਣੇ ਆਪ ਨੂੰ ਸੁਧਾਰ। ਚੰਡੀਗੜ੍ਹ ਸੈਕਟਰ ਅਠਾਈ ਏ, ਕੋਠੀ ਨੰਬਰ ਸੱਤ ਹੈ, ਉੱਥੇ ਤੱਕ ਤਾਂ ਲੋਕੀ ਪਹੁੰਚਦੇ ਨਹੀਂ, ਇੱਕ ਲਾਈਨ ਸੁਣਨੀ ਹੁੰਦੀ ਫੋਨ ਲਾ ਲੈਂਦੇ ਆ।
ਅੱਛਾ, ਤੇ ਬੜਾ ਅੱਛਾ ਲੱਗਦਾ ਸਮਾਜ ਦੀ ਸੇਵਾ ਕਰਕੇ ਤੇ ਇਹਨਾਂ ਦੇ ਪਰਿਵਾਰਾਂ ਦੀ ਖੁਸ਼ੀਆਂ ਜੇ ਦੇਖੀ ਦੀਆਂ ਗਈਆਂ। ਤੁਸੀਂ ਸਾਡਾ ਅੱਜ ਦਾ ਫੋਨ ਰਿਕਾਰਡ ਦੇਖੋ ਕਿ ਵੀ ਸਵੇਰੇ ਅਮਰੀਕਾ, ਕੈਨੇਡਾ, ਇੰਗਲੈਂਡ ਸਵੇਰੇ ਸੱਜਰੇ ਮਤਲਬ ਸੱਤ ਅੱਠ ਵਜੇ ਤੋਂ ਸ਼ੁਰੂ ਹੋ ਜਾਂਦੇ ਨੇ।
ਜੀ ਜੀ
ਫਿਰ ਹੁਣ ਦਿਨੇ ਰਸ਼ ਹੋ ਜਾਂਦਾ, ਉਹਨਾਂ ਨੂੰ ਵੀ ਕਹੀਦਾ ਸੋ ਜਾਓ। ਸ਼ਾਮ ਨੂੰ ਫਿਰ ਛੇ ਵਜੇ ਤੋਂ ਅੱਠ ਵਜੇ ਤੱਕ ਉਹਨਾਂ ਨੂੰ ਸੁਣੀਦਾ, ਕਿਉਂਕਿ ਉੱਧਰ ਦਿਨ ਚੜ੍ਹਨਾ।
ਜੀ ਜੀ ਜੀ
ਤਾਂ ਉਹ ਵੀ ਸਾਡੇ ਹੀ ਨੇ। ਮੈਂ ਕਿਹਾ ਵਾ ਵੀ ਪੰਜਾਬੀ ਦੁਨੀਆ 'ਚ ਜਿੱਥੇ ਮਰਜ਼ੀ ਹੋਣ, ਵਿੱਚ ਕਈ ਲੋਕ ਇਤਰਾਜ਼ ਕਰਦੇ, ਬਾਈ ਕਰੀ ਜਾਇਓ, ਮੈਂ ਆਪਣੀ ਪੰਜਾਬੀਅਤ ਦਾ ਦੇਣਦਾਰ ਹਾਂ। ਇੱਕ ਹੋਰ ਬੜੀ ਗੱਲ ਸਮਾਜ ਨੂੰ ਮੈਂ ਕਹਿ ਦੇਵਾਂ, ਮੈਂ ਅੱਗੇ ਵੀ ਕਦੇ ਕਦੇ ਕਹਿੰਦਾ ਹੁੰਦਾ, ਜਿਹੜੇ ਬੱਚੇ P P S C, Punjab Public Service Commission ਦੇ ਪੇਪਰ ਦੇਣਾ ਚਾਹੁੰਦੇ ਹੋਣ, ਅਫਸਰ ਬਣਨਾ ਚਾਹੁੰਦੇ ਹੋਣ, ਕਿਸੇ ਗਰੀਬ ਕੋਲ ਨਹੀਂ ਗੁੰਜਾਇਸ਼ ਹੈ, ਉਹਦੀ ਮੈਂ ਫੀਸ ਵੀ ਭਰੂੰਗਾ।
ਹੂੰ ਹੂੰ ਕੀ ਬਾਤ ਹੈ!
ਪੰਜ ਚਾਰ ਬੱਚਿਆਂ ਦੀ ਸਾਲ ਦੀ ਫੀਸ ਭਰਿਆ ਕਰੂੰਗਾ। ਐਡਾ ਲੈਂਡਲੋਰਡ ਤਾਂ ਹੈ ਨਹੀਂ, ਪਰ ਵੀ ਸਾਡੇ ਇਹਨਾਂ ਪੰਜਾਬੀ ਅਫਸਰ ਖਤਮ ਹੁੰਦੇ ਜਾ ਰਹੇ ਨੇ, ਸਾਨੂੰ ਔਖਾ ਹੋਣ ਲੱਗ ਗਿਆ ਤੇ ਸਾਡੇ ਬੱਚੇ ਬਾਹਰ ਨੂੰ ਜਾ ਰਹੇ। ਬੱਚੇ, ਜੇ ਬੇਟੇ ਮੇਰੇ ਕੋਈ ਪੜਨ ਵਾਲੇ ਹੋਏ ਤਾਂ ਮੈਂ ਤੁਹਾਡੇ ਨਾਲ ਆ।
ਕਿਆ
ਐਵੇਂ ਨਾ ਅਣਖ ਲਿਓ ਵੀ ਹਾਂ ਵੀ ਅਸੀਂ ਡਾਕਟਰ ਨੂੰ ਜਾ ਕੇ ਫੀਸ ਨੂੰ ਕਹਾਂਗੇ ਨਾ, ਕੋਈ ਤੁਹਾਡੇ ਤੇ ਅਹਿਸਾਨ ਨਹੀਂ, ਤੁਹਾਡੇ ਨਾਲ ਸਾਡਾ ਸਮਾਜ ਸੁਧਰਨਾ ਹੈ। ਤੇ ਜਿਹੜੇ ਬੱਚੇ ਪਲੇਅਰ ਨੇ, ਉਹ ਵੀ ਜੇ ਕਿਤੇ ਮੌਕਾ ਮਿਲਦਾ ਹੋਵੇ ਤਾਂ ਮੈਨੂੰ ਦੱਸਿਆ ਕਰੋ, ਮੈਂ ਤੁਹਾਡੇ ਨਾਲ ਉੱਥੇ ਵੀ ਕੁਛ ਨਾ ਕੁਛ ਖੜੂੰਗਾ।
ਜੀ
ਮੈਂ ਪੰਜਾਬ ਰੰਗਲਾ ਪੰਜਾਬ, ਜਿੰਨੀ ਕੁ ਮੇਰੀ ਹੈਸੀਅਤ ਔਕਾਤ ਹੈਗੀ ਹੈ, ਇੰਨਾ ਤਾਂ ਮੈਂ ਕਰਨਾ ਹੈ।
ਜੀ ਕੀ
ਇਹ ਮੇਰਾ ਇੱਕ ਸੋਚ ਹੈ ਸਮਾਜ ਦੇ ਨਾਲ।